ਕਬਾੜ ਵੇਚ, ਲੋਹਾ ਵੇਚ, ਖੇਤੀ ਵਾਲੇ ਸੰਦ ਵੇਚ, ਲੋਹੇ ਦੀਆਂ ਰੌਡਾਂ ਵੇਚ, ਪੁਰਾਣੇ ਬੂਟ ਚੱਪਲਾਂ ਰੱਦੀ ਅਖਬਾਰ ਵੇਚ।
ਉਹ ਭੋਲੇ, ਕੱਢ ਦੇ ਜੋ ਕੁਛ ਹੈਗਾ ਓਏ।
ਕੱਢ ਨਾ, ਕੱਢ। ਉਹ ਕੱਢ ਦੇ, ਪੁਲਿਸ ਤੋਂ ਪੁੜੇ ਕਟਾਉਣੇ ਆ।
ਕੱਢ ਦੇ।
ਮੰਨ ਜਾ, ਮੰਨ ਜਾ, ਮੰਨ ਜਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਨਿਕਾਲ ਨਿਕਾਲ।
ਇਹਦੇ ਪਿੱਛੇ ਭਜਾਇਆ ਸੀ ਇੰਨੀ ਦੂਰ।
ਦੁਰ ਫਿੱਟੇ ਮੂੰਹ ਸਾਲੇ ਦੇ।
ਭਰਜਾਈ ਦਾ ਜਰਦਾ ਵੀ ਚੋਰੀ ਕੀਤਾ ਹੈ ਕੀ?
ਉਹ ਭੋਲੇ, ਆਪਣੇ ਆਪ ਕੱਢ ਦੇ ਜੋ ਕੁਛ ਹੈਗਾ। ਜੇ ਅਸੀਂ ਤਲਾਸ਼ੀ ਲੈ ਲਈ ਫਿਰ ਔਖਾ ਹੋ ਜਾਣਾ ਤੈਨੂੰ।
ਕੱਢ ਕੱਢ।
ਇੱਕ ਮਿੰਟ।
punjabi ਮੁੰਡੇ ਖੈਨੀ ਖਾਂਦੇ।
ਲੈ, ਮੈਂ ਤਾਂ ਪਹਿਲਾਂ ਹੀ ਪਤਾ ਸੀ ਨੰਗ ਕੋਲੇ ਕੁਝ ਨਹੀਂ ਹੋਣਾ।
ਇੰਨਾ ਪੋਲਾ ਨਾ ਬਣ, ਸਵੇਰ ਦਾ ਖਿੱਚ ਰਿਹਾ ਹੈਗਾ ਇਹਨਾਂ ਦਾ। ਜੋ ਕੁਛ ਹੈਗਾ ਕਰਦੇ ਪੋਲੇ।
ਕੱਢ ਹੁਣ, ਸੋਚੀ ਕੀ ਜਾਨਾ?
ਕੱਢਦਾ।
ਇਹ ਆ ਕੀ ਕੱਢ ਲਈ ਸਾਲੇ ਨੇ ਬਿੱਟ ਜੀ।
ਸੌਣ ਲੱਗੇ ਆਹੀ ਕੁਛ ਬਚਿਆ, ਇਸ ਤੋਂ ਸਿਵਾ ਹੋਰ ਕੁਛ ਨਹੀਂ ਹੈ। ਲੈ ਸਰਪੰਚਾ।
ਮੈਂ ਗਰੰਟੀ ਨਾਲ ਕਹਿਣਾ, ਇਹਨੂੰ ਨਾ ਝਿੜੀ ਤੇ ਲੈ ਕੇ ਚੱਲੋ। ਇਹ ਮਾਨ ਉੱਥੇ ਆ। ਜਦ ਮੈਂ ਇਹਨੂੰ ਉੱਥੇ ਵੜਦੇ ਨੂੰ ਦੇਖਿਆਗਾ, ਇਹਦੀ ਕੱਚ 'ਚ ਕੁਛ ਹੈਗਾ ਸੀ। ਚਲੋ ਇਹਨੂੰ ਲੈ ਕੇ ਉੱਥੇ।
ਚਲੋ ਚੱਕ ਲਓ ਇਹਨੂੰ, ਚੱਕ ਲਓ।
ਚਲੋ ਚਲੋ ਚਲੋ।
ਚਲੋ ਚਲੋ
ਕੀ ਸੌਦਾ ਥਾਣੇਦਾਰ?
ਚਲ ਭੋਲੇ।
ਚਲੋ, ਫੜ ਕੇ ਰੱਖੋ ਯਾਰ, ਭੱਜ ਨਾ ਜਾਵੇ। ਸਾਲੇ ਨੇ ਪਾਣੀ ਭਰ ਰੱਖਿਆ।
ਬਿਗ ਨਿਊਜ਼, ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ। ਸਾਢੇ ਪੰਜ ਫੁੱਟ ਦਾ ਭੋਲਾ ਪੌਣੇ ਛੇ ਵਜੇ ਇਸ ਜਗ੍ਹਾ ਤੇ ਦੇਖਿਆ ਗਿਆ ਹੈ। ਭੋਲਾ ਇੱਧਰ ਲੈਣ ਕੀ ਗਿਆ ਸੀ? ਸਵਾਲ ਖੜੇ ਹੁੰਦੇ ਨੇ, ਜਵਾਬ ਅਸੀਂ ਦੇਵਾਂਗੇ। ਭੋਲਾ ਚੋਰੀ ਕੀਤੇ ਹੋਏ ਗਹਿਣੇ ਇੱਥੇ ਲੁਕਾਉਣ ਆਇਆ ਸੀ। ਜਦੋਂ ਵੀ ਪਿੰਡ 'ਚ ਕੋਈ ਚੋਰੀ ਹੁੰਦੀ ਤਾਂ ਸ਼ੱਕ ਭੋਲੇ ਤੇ ਹੀ ਹੁੰਦਾ ਸੀ, ਪਰ ਅੱਜ ਪੰਜਾਬ ਪੁਲਿਸ ਨੇ ਭੋਲੇ ਨੂੰ ਫੜ ਲਿਆ ਹੈ।
ਜੱਟਾਂ ਦੇ ਮੁੰਡਿਆਂ ਨੇ ਨਾ ਗੰਦ ਪਾਇਆ ਹੁਆ ਪੰਜਾਬ 'ਚ। ਇਹਨਾਂ ਨੂੰ ਕੰਮ ਕਾਰ ਕੋਈ ਹੈ ਨਹੀਂ, ਹੁਣ ਤਾਂ ਆਹ ਕੰਮ ਵੀ ਕਰਨ ਲੱਗ ਗਏ।
ਭੋਲੇ ਨੂੰ ਫੜਿਆ ਹੋਇਆ ਹੈ। ਲਓ ਜੀ, ਭੋਲਾ ਆ ਰਿਹਾ ਹੈ। ਅ, ਭੋਲਾ ਜੀ।
ਨੋ ਮੀਡੀਆ। ਉਹ ਕੈਮਰਾ ਬੰਦ ਕਰਾਓ ਇਹਨਾਂ ਦਾ।
ਹੱਥ ਨਾ ਲਾਓ ਜੀ, ਹੱਥ ਨਾ ਲਾਓ ਕੈਮਰੇ। ਆ ਭੋਲਾ ਜੀ ਦੱਸਿਓ, ਪਰਾਂ ਹੋ ਜਾਓ ਜੀ ਬਾਈ, ਛੱਡ ਦੇ। ਦੋਸਤੋ, ਇਹੀ ਹੈ ਲੁਟੇਰਾ ਜਿੰਨੇ ਪੰਜਾਬ ਤੇ ਦੋ ਲੱਖ ਕਰੋੜ ਦਾ ਕਰਜ਼ਾ ਚੜਾਤਾ। ਪੰਜਾਬ ਦੇ ਜਿੰਨੇ ਵੀ ਨੌਜਵਾਨ ਬੇਰੁਜ਼ਗਾਰ ਨੇ ਇਹਦੇ ਕਰਕੇ, ਜਿੰਨੀ ਵੀ ਮਹਿੰਗਾਈ ਵੱਧ ਰਹੀ ਹੈ ਇਹਦੇ ਕਰਕੇ, ਗੰਢ ਮਹਿੰਗੇ ਹੋਏ ਆ ਇਹਦੇ ਕਰਕੇ, ਪਰ ਅੱਜ ਇਹਦਾ ਪਰਦਾਫਾਸ਼ ਹੋ ਹੀ ਗਿਆ ਹੈ। ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ। ਆ ਬਾਂਹ ਛੱਡ ਦੇ, ਬਹਿ ਜਾ ਯਾਰ, ਠੀਕ ਹੈ।
ਤੁਸੀਂ ਕਿਆ
ਤੁਸੀਂ ਵੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਵੇਖ ਰਹੇ ਹੋ ਤੁਸੀਂ, ਸਾਡੇ ਨਾਲ ਧੱਕਾ ਹੋ ਰਿਹਾ ਹੈ।
ਆਹ ਤਾਂ ਟੱਟੀ ਹੈ।
ਨਹੀਂ, ਖਜ਼ਾਨਾ ਹੈ।
ਸ਼ਰੇਆਮ ਪੰਜਾਬ ਪੁਲਿਸ ਧੱਕਾ ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਫੇਰ ਉੱਠ ਖੜੇ, ਦੇਖਦੇ ਨੀ ਤੁਸੀਂ?
ਅਸੀਂ ਤੁਹਾਡੇ ਤੁਹਾਡੇ ਨਾਲ ਕੋਈ ਸਾਡਾ ਰੌਲਾ ਨਹੀਂਗਾ। ਦੇਖ ਲਓ, ਉਹ ਦੇਖ ਲਓ, ਆਜਾ
ਫੜੀ, ਫੜੀ, ਉਹ ਜਿੱਤੇ ਫੜੀ, ਭੱਜ ਗਿਆ।
ਆਹ ਵੇਖੋ ਜੀ, ਇਹ ਉਹ ਇਹ ਖਜ਼ਾਨ। ਇੰਸਪੈਕਟਰ ਸਾਹਿਬ, ਇਹ ਤਾਂ ਟੱਟੀ ਹੈ।
ਨਹੀਂ, ਐਕਟ ਆ ਸੋਨੇ ਦੀ। ਆਪਦੇ ਸੂਤਰਾਂ ਨੂੰ ਕਹਿ ਜਾਂਚ ਕਰਨਗੇ।
ਭੋਲਾ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਅੱਜ ਕੱਲ ਟੱਟੀਆਂ ਨੇ ਨਿਊਜ਼ ਚੈਨਲ ਖੋਲ ਲਏ।
ਬੰਦ ਕਰ ਇਹਨੂੰ।